ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜ਼ੀ ਸੂਈ ਵੀ ਤੇ ਇੱਕ ਚੰਗੀ ਗੱਭਣ ਝੋਟੀ ਸੂਣ ਨੂੰ ਰੈਡੀ, ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਆਪਣਾ ਬਾਈ ਸਾਗਰ, ਸਾਗਰ ਸਿੰਘ ਮੱਲੂਕਾ, ਜਿੱਥੋਂ ਮਰਜ਼ੀ ਪੁੱਛ ਲਓ ਬਾਈ।
ਠੀਕ ਹੈ, ਪਿੰਡ ਹੈ ਰੂੜੇ ਕੇ,
ਪਿੰਡ ਰੂੜੇ ਕੇ, ਤਾਜੋ ਰੋਡ ਤੇ।
ਠੀਕ ਹੈ, ਰੂੜੇ ਕੇ ਕਲਾਂ ਤੇ ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂ ਬਾਈ, ਜ਼ਿਲ੍ਹਾ ਬਰਨਾਲਾ ਬਾਈ।
ਮੋਬਾਈਲ ਨੰਬਰ ਆਪਣਾ ਜੀ
92 925636 63296।
9256363296। ਤੇ ਜਿਹੜੀ ਆਪਾਂ ਅੱਜ ਝੋਟੀ ਦੇਖੀ ਨਾ ਸੂਈ ਹੈ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਤੀਜਾ ਸੂਆ ਸੂਈ ਆ ਬਾਈ ਜੀ।
ਤੀਜਾ ਸੂਆ, ਅੱਜ ਸਵੇਰੇ ਸੂਈ ਲੱਗਦੀ ਹੈ ਨਾ।
ਸਵੇਰੇ ਸੂਈ ਆ ਬਾਈ, ਆਹ ਜੇਰ ਜੱਪਾ ਸਾਰਾ ਕੁਛ ਆ ਪਿਆ।
ਜੇਰ ਇਹਦੀ ਆ ਪਈ ਆ, ਬੱਚਾ ਕੀ ਦਿੱਤਾ ਨੇ? ਕੱਟਾ ਹਨਾ।
ਕੱਟਾ ਬਾਈ ਜੀ।
ਠੀਕ ਹੈ, ਕਿੰਨਾ ਕੁ ਬੋਲਾ ਚੋਤਾ ਸਵੇਰੇ ਆਪਾਂ ਇਹਦਾ?
ਇਹਦਾ ਬੋਲਾ ਬਾਈ 4 3-4 ਕਿਲੋ ਬੱਚੇ ਨੂੰ ਆਪਾਂ ਕਢਾ ਕੇ 3 ਕਿਲੋ ਬੋਲਾ ਚੋਤਾ।
ਠੀਕ ਹੈ, ਅੰਦਾਜ਼ਾ ਕਿੰਨਾ ਦੁੱਧ ਸੀ ਪਿਛਲੀ ਵਾਰ ਇਹਦਾ?
ਇਹਦੇ ਥੱਲੇ ਬਾਈ 16 ਕਿਲੋ ਬੰਦਿਆਂ ਨੇ ਕਹਿ ਕੇ ਦਿੱਤੀ ਆਪਾਂ ਨੂੰ।
ਸੀਗਾ 16 ਲੀਟਰ ਦੁੱਧ ਆਪਾਂ ਪਿਛਲੀ ਵਾਰ ਇਹਦਾ ਦੱਸਿਆ ਮਾਲਕ ਨੇ ਚੋਇਆ ਵਾ।
ਹਾਂ, ਉਹ ਕਹਿੰਦੇ ਦੋ ਸੂਏ ਅਸੀਂ ਚੋਲੀ, ਤੀਜੇ ਸੂਗੀ ਬਾਈ।
ਤੀਜੇ ਹੁਣ ਇਹ ਸੂਪੀ ਅੱਜ, ਤੇ ਬੋਲਾ ਮੰਨ ਕੇ ਚੱਲਦੇ ਵੱਧ ਖਾਲੀ ਕਰੀ ਪਈ ਆਪਣੀ ਹਨਾ।
ਹਾਂ, ਅੱਧੇ ਵੱਧ। ਹਾਂ ਬਾਈ, ਮਹਾ ਬਾਲਾ ਬੁੱਕਿਆ ਯਾਰ, ਗੰਨੇ ਵਰਗੀ ਧਾਰ।
ਤੇ ਚੋਣ ਪਸਮਾ ਓਕੇ ਜਮਾ। ਤੇ ਮੁੱਲ ਇਹਦਾ ਕੀ ਰੱਖਿਆ ਜੀ?
ਇਹਦਾ 1,30,000 ਬਾਈ ਜੀ, ਮੌਕੇ ਤੇ ਹੋ ਜੂ ਯਾਰ।
ਗੁੰਜਾਇਸ਼ ਹੋ ਜੀ ਮੌਕੇ ਤੇ? ਤੋਰੇ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਦੇਖ ਸਕਦੇ ਹੋ, ਗੋਲ ਸਿੰਗ ਦੀ ਝੋਟੀ ਆ, ਤੀਜਾ ਸੂਆ ਜੇ ਇਹਨਾਂ ਨੂੰ ਸੂਈ ਅੱਜ ਸਵੇਰੇ ਸੂਈ ਆ, ਤੇ ਜੇਰ ਵਗੈਰਾ ਕੰਮ ਡਾਨਾ। ਦੂਜੇ ਸੂਏ ਦਾ 16 ਲੀਟਰ ਦੁੱਧ ਦੱਸਿਆ ਮਾਲਕਾਂ ਨੇ। ਤੇ ਬਾਕੀ ਹਵਾਨੇ ਤੇ ਨਾੜਾਂ ਵਗੈਰਾ ਦੇਖ ਸਕਦੇ ਆ, ਸੋਹਣੀਆਂ ਸਾਫ ਸੁਥਰੀਆਂ ਨਾੜਾਂ ਗੀਆਂ ਤੇ ਮੁੱਠੀ ਵਾਲਾ ਸੋਹਣਾ ਥਣ ਸਾਫ ਸੁਥਰਾ, ਚਾਰੇ ਥਾਂ ਨਿਖੜਵੇਂ ਬਿੱਥੀ ਤੇ ਲੱਗੇ ਪਿਆ। ਤੇ ਇਸ ਵਾਰ ਚੰਗੀ ਕੇਅਰ ਕਰਾਂਗੇ ਆਪਾਂ, 16 ਤੋਂ ਪਾਰ ਦੁੱਧ ਦੇ ਦੇਣੇ ਨੇ। ਬੱਚਾ ਮੇਲ ਕਾਫ ਆ, ਸੂਈ ਸਵਾਈ, ਜੇਰ ਆ ਪਈ ਆ, ਬੱਠਲ ਜੇਰ ਦਾ ਪਿਆ ਜਮਾ। ਤੇ ਚੋਣ ਚਾਣ ਜਮਾ ਇੱਕ ਨੰਬਰ ਓਕੇ ਆ ਜਮਾ ਜੀ।
ਇੱਕ ਨੰਬਰ ਹੈ ਬਾਈ, ਇੱਕ ਨੰਬਰ, ਗੰਨੇ ਵਰਗੀ ਧਾਰ, ਮੋਟੀ ਮੋਟੀ।
ਠੀਕ ਹੈ, ਕੀਮਤ ਇਹਦੀ ਹੈਗੀ 1,30,000 ਰੁਪਏ। ਸੋ ਸਿੰਗ ਮੂੰਹ ਮੱਥਾ ਵੀ ਦੇਖੋ, ਤੀਜਾ ਸੂਆ ਜੇ ਇਹਨਾਂ ਨੂੰ ਸੂਈ ਆ। ਸੋ ਨਾੜਾਂ ਦੇਖ ਸਕਦੇ ਹੋ ਹਵਾਨੇ ਤੇ, ਸੋਹਣੀਆਂ ਸਾਫ ਸੁਥਰੀਆਂ ਨਾੜਾਂ ਦਿਖਾਈ ਦੇ ਜਾਂਦੀਆਂ ਹੈਗੀਆਂ। ਤੇ 16 17 ਤੋਂ ਬਾਹਰ ਚੱਲੂ। 1,30,000 ਕੀਮਤ ਦਾ, ਮੌਕੇ ਤੇ ਤਾਂ ਆਪਾਂ ਸੌਦਾ ਕਰਾਂਗੇ, ਇਹਦੇ ਵਿੱਚੋਂ ਗੁੰਜਾਇਸ਼ ਹੋ ਜਾਊਗੀ। ਜਿਹੜੇ ਦੂਜੇ ਨੰਬਰ ਆਪਾਂ ਗੱਭਣ ਝੋਟੀ ਦੇਖੇ ਨੇ, ਇਹ ਕਿਹੜਾ ਸੂਆ ਸੂੰਦੀ ਆ?
ਇਹ ਚੌਥਾ ਸੂਆ ਸੂੰਦੀ ਹੈ ਬਾਈ ਜੀ।
ਚੌਥਾ ਸੂਆ ਇਸ ਵਾਰ ਸੂੰਦੀ ਆ। ਤੇ ਪਿਛਲੇ ਸੂਏ ਦਾ ਕੀ ਰਿਕਾਰਡ ਆ ਦੁੱਧ ਦਾ ਜੀ?
ਇਹਦਾ ਰਿਕਾਰਡ 15 ਤੋਂ 17 ਲੀਟਰ ਤੱਕ ਹੈ ਜੀ, ਜਿੰਨੀ ਹਾਂ, ਜਿੱਥੇ ਜਿੰਨੀ ਸੇਵਾ ਕਰ।
15 ਤੇ 17। ਤੇ ਸੀਮਨ ਵਗੈਰਾ ਚੰਗਾ ਲੱਗਿਆ ਵਾ ਇਹਦੇ?
ਚੰਗਾ ਜੀ।
ਠੀਕ ਹੈ, ਕੈ ਦਿਨ ਬਾਕੀ ਪਿਆ ਸਹੀ ਸੂਣ ਚ?
ਇਹਦੇ 20 ਦਿਨ ਬਾਕੀ ਹੈ ਬਾਈ ਹਲੇ।
ਤੋਰੇ ਬਾਹਰ ਨੂੰ। ਸੋ ਵੀਰੋ 20 ਦਿਨ ਸੂਣ ਚ ਬਾਕੀ।
ਥੋੜੀ
ਤੇ ਬਾਕੀ ਮੂੰਹ ਮੱਥਾ ਦੇਖੋ, ਸਿੰਗ ਸਾਜ ਵਗੈਰਾ ਤੇ ਕੱਦ ਕਾਠ ਬਹੁਤ ਆ, ਪਲੀ ਵੀ ਝੋਟੀ ਆ, ਨਿੱਗਰ ਪੂਰੀ ਜਮਾ। ਤੇ ਇਹਦਾ ਭਾਅ ਯਾਰ ਕੀ ਕਰਨਾ ਜੀ ਆਪਾਂ?
ਇਹਦਾ ਭਾਅ ਬਾਈ ਫੋਨ ਤੇ ਕਰਾਂਗੇ।
ਇਹਦਾ ਭਾਅ ਵੀਰ ਕਹਿੰਦੇ ਫੋਨ ਤੇ ਕਰਾਂਗੇ, 20 ਦਿਨ ਇਹਦੇ ਸੂਣ ਚ ਬਾਕੀ ਪਏ ਆ ਜੇ। ਸੋ ਵੀਰੋ ਦੂਜੇ ਨੰਬਰ ਜਿਹੜੇ ਆਪਾਂ ਗੱਭਣ ਝੋਟੀ ਦੇਖੇ ਨਾ, ਚੌਥਾ ਸੂਆ ਸੂੰਦੀ ਆ।
ਪੰਜਾਹ ਬੜਾ
ਸੋ ਮੂੰਹ ਮੱਥਾ ਦੇਖੋ ਤੇ ਬਾਕੀ ਰਾਜੀ ਪਲੀ ਪੁਲੀ ਬਹੁਤ ਆ, ਵੱਡੀ ਬਹੁਤ ਹੈਗੀ। ਤੇ ਬਾਕੀ ਲੇਵਾ ਦੇਖੋ, ਸੋਹਣੀ ਝੋਟੀ ਆ, ਝੋਲੀ ਝਾਲੀ ਬਹੁਤ ਚੰਗੀ ਆ। ਤੇ ਦਿਨ ਇਹਦੇ ਪਏ ਆ 20 ਦਿਨ ਸੂਣ ਦੇ ਵਿੱਚ ਬਾਕੀ। 15 16 ਲੀਟਰ ਦੁੱਧ ਇਹਦਾ ਪਿਛਲੀ ਵਾਰ ਤੀਜੇ ਸੂਏ ਦਾ ਪਾਇਆ ਵਾ। ਤੇ ਬਾਕੀ ਕੱਦ ਵਿੱਡ ਬਹੁਤ ਆ, ਕਿਸੇ ਚੰਗੇ ਸੀਮਨ ਦੀ ਹੋਊਗੀ, ਚੰਗੇ ਬਾਈ ਕਹਿੰਦੇ ਰਿਕਾਰਡ ਵਾਲੇ ਮੱਝਾਂ ਜਿੱਥੋਂ ਆਈ ਆ ਇਹ। ਸੋ ਦੇਖੋ ਲੇਵਾ ਲੂਵਾ ਬਹੁਤ ਚੰਗਾ, ਸੋਹਣਾ ਸਾਫ ਸੁਥਰਾ।
ਤੇ ਇਸ ਵਾਰ ਬਾਈ ਜੀ ਕਿੰਨਾ ਕੁ ਅੰਦਾਜ਼ਾ ਦੁੱਧ ਦੇ ਦੂਗੀ ਜੀ ਇਹ?
ਐਤਕੀ ਵਾਰ ਬਾਈ ਇਹ ਦੇਣਾ ਚਾਹੀਦਾ ਇਹਨੂੰ 18 ਲੀਟਰ ਦੁੱਧ।
ਠੀਕ ਹੈ ਵੀ 18 ਲੀਟਰ ਦੁੱਧ।
ਹਾਂ, ਬਹੁਤ ਵਧੀਆ ਬਾਈ, ਓਕੇ ਹੈ।
ਤੇ ਬਾਕੀ ਚੋਣ ਪਸਮਾ ਦਿਓ ਓਕੇ ਸੀ ਬਿਲਕੁਲ। ਤੇ ਸੀਮਨ ਪਤਾ ਲੱਗ ਜੂ ਕਿਹੜਾ ਲੱਗ ਪਰ ਗਿਆ?
ਉਹਦਾ ਬਾਈ ਗੋਪੀ ਦਾ।
ਠੀਕ ਹੈ, ਸਰ ਨਾਲੇ ਗੋਪੀ ਦਾ।
ਹਾਂ, ਗੋਪੀ ਦਾ ਸੰਨਾ ਹੈ।
ਸੋ ਗੋਪੀ ਸਾਹਣ ਤੋਂ ਗੱਬਣਾ, ਦਿਨ 20 ਪਿਆ ਸੂਣ ਚ ਹਨਾ।
20, ਹਾਂ,
ਤੇ ਚੋਣ ਚਵਾ ਦੀ ਬਿਲਕੁਲ ਓਕੇ ਸੀ।
ਬਿਲਕੁਲ ਓਕੇ ਬਾਈ।
ਤੇ ਨੰਬਰ ਬੋਲਿਆ ਦੁਬਾਰੇ ਆਪਣਾ।
92 92 563 63 96।
ਪਿੰਡ ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ। ਸੋ ਦੋ ਨਗ ਤੁਹਾਨੂੰ ਦਿਖਾਤੇ, ਹਾਥੀ ਜਿਹੜੀ ਝੋਟੀ ਗੱਬਣ ਤੇ ਇੱਕ ਸੂਈ ਸਵਾਈ ਤਾਜੀ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।